ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਟੂ ਵੇ ਸੁੱਚ ਕਨੈਕਸ਼ਨ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਟੂ ਵੇ ਸੁੱਚ ਲਵਾਂਗੇ, ਜਿਸ ਦੇ ਵਿੱਚ ਤਿੰਨ ਪੁਆਇੰਟ ਹੋਣਗੇ, ਠੀਕ ਹੈ ਜੀ, ਤੇ ਇੱਕ ਸਵਿਚ ਆ ਹੋਵੇਗਾ। ਅਸੀਂ ਟੂ ਵੇ ਸੁੱਚ ਦੇ ਕਨੈਕਸ਼ਨ ਕਿਸ ਤੇ ਕਰਨ ਕਿਸ ਤਰ੍ਹਾਂ ਕਰਨੇ ਹਨ। ਇਹ ਆਪਣੇ ਕੋਲ ਹੈਗਾ ਬਲਬ, ਠੀਕ ਆ ਜੀ, ਤੇ ਆ ਹੈਗੀ ਆਪਣੀ ਟੂ ਵੇ ਸਵਿਚ ਦੀ ਤਾਰ। ਅਸੀਂ ਇੱਥੋਂ ਤਾਰ ਚੱਕਾਂਗੇ ਟੂ ਵੇ ਸੁੱਚ ਦੀ, ਇਹ ਉੱਪਰਲੀ ਸਾਈਡ ਤੇ ਤਾਰ ਲਗਾ ਦੇਵਾਂਗੇ। ਦੂਸਰੇ ਨੰਬਰ ਤੇ ਅਸੀਂ ਇੱਥੋਂ ਤਾਰ ਚੱਕਾਂਗੇ ਇੱਕ, ਅਸੀਂ ਇਸ ਸੁੱਚ ਦੇ ਇੱਥੇ ਤਾਰ ਲਗਾ ਦੇਵਾਂਗੇ। ਇਹਨਾਂ ਸੁੱਚਾਂ ਦੇ ਵਿੱਚ ਤਿੰਨ ਪੁਆਇੰਟ ਹੁੰਦੇ ਆ, ਇੱਕ ਉੱਪਰ, ਇੱਕ ਸੈਂਟਰ 'ਚ, ਇੱਕ ਇੱਥੇ, ਠੀਕ ਹੈ ਜੀ। ਇਸ ਤੋਂ ਬਾਅਦ ਕੀ ਕਰਾਂਗੇ, ਅਸੀਂ ਇਹਦੇ ਵਿੱਚ ਇੱਕ ਹਾਫ ਤਾਰ ਚੱਕ ਲਵਾਂਗੇ, ਜੋ ਕਿ ਇਸ ਸਵਿੱਚ ਦੇ ਅਸੀਂ ਉੱਪਰਲੀ ਸਾਈਡ ਤੇ ਲਾ ਦੇਵਾਂਗੇ, ਠੀਕ ਹੈ। ਇਸ ਤੋਂ ਬਾਅਦ ਅਸੀਂ ਅਸੀਂ ਮੇਨ ਸਪਲਾਈ ਲਵਾਂਗੇ, ਮਤਲਬ ਕਿ ਨਿਊਟਰਲ ਤੇ ਫੇਸ, ਇਹ ਦੋਵੇਂ ਤਾਰਾਂ ਨਿਕਲ ਕੇ ਆਉਣਗੀਆਂ। ਇਹ ਆਪਣੀ ਫੇਸ ਤਾਰ ਹੈਗੀ ਹੈ, ਤੇ ਅਸੀਂ ਇੱਥੋਂ ਨਿਊਟਰਲ ਚੱਕਾਂਗੇ ਤੇ ਬਲਬ ਦੇ ਲਾ ਦੇਵਾਂਗੇ। ਸਾਡੇ ਕੋਲੋਂ ਇੱਕ ਹੁਣ ਫੇਸ ਵਾਲੀ ਤਾਰ ਬਚਦੀ ਹੈ, ਉਹ ਅਸੀਂ ਫੇਸ ਵਾਲੀ ਤਾਰ ਇੱਥੋਂ ਚੱਕਾਂਗੇ, ਸਵਿੱਚ ਦੇ ਸੈਂਟਰ ਵਾਲੇ ਪਿੰਨ ਦੇ ਵਿੱਚ ਲਗਾ ਦੇਵਾਂਗੇ। ਜਦੋਂ ਵੀ ਅਸੀਂ ਇਸ ਨੂੰ ਔਨ ਕਰਾਂਗੇ ਤੇ ਬਲਬ ਇੱਥੋਂ ਕੀ ਆ ਚੱਲ ਪਵੇਗਾ, ਠੀਕ ਆ ਜੀ। ਜਦੋਂ ਇਸ ਨੂੰ ਅਸੀਂ ਇੱਥੋਂ ਔਨ ਕਰਾਂਗੇ ਜਾਂ ਆਫ ਕਰਾਂਗੇ, ਇੱਥੋਂ ਬੰਦ ਵੀ ਹੋ ਜਾਇਆ ਕਰੂਗਾ। ਇਹ ਦੋਨੇ ਸਾਈਡ ਤੇ ਅਪ ਅਪ ਤੇ ਡਾਊਨ ਸਵਿੱਚ ਨਾਲ ਅਸੀਂ ਸਵਿੱਚ ਔਨ ਆਫ ਕਰ ਸਕਦੇ ਹਾਂ। ਉੱਪਰੋਂ ਹੀ ਬੰਦ ਹੋ ਜਾਊਗਾ ਤੇ ਹੇਠੋਂ ਹੀ ਸਵਿੱਚ ਬੰਦ ਹੋ ਜਾ, ਉੱਪਰਲੀ ਸਾਈਡ ਤੋਂ ਹੀ ਸਵਿੱਚ ਚੱਲ ਪਏਗਾ ਤੇ ਹੇਠਾਂ ਵਾਲੇ ਸਾਈਡ ਤੋਂ ਵੀ ਸਵਿੱਚ ਬੰਦ ਹੋ ਜਾਏਗਾ ਜੀ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਧੰਨਵਾਦ ਜੀ।